ਕਿਹੜੀ ਡੋਰ ਵੇਚ ਰਹੇ ਹੋ?
ਅਸੀਂ ਡੋਰ ਵੇਚ ਰਹੇ ਹਾਂ ਧਾਗਾ ਡੋਰ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਪਾਬੰਦੀਸ਼ੁਦਾ ਡੋਰ ਹੈ ਚਾਈਨਾ ਡੋਰ, ਉਹ ਵੇਚਣਾ ਮਨ੍ਹਾ ਹੈ। ਅਸੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਡੋਰ ਨਾ ਚੜ੍ਹਾਈ ਜਾਵੇ, ਨਾ ਵੇਚੀ ਜਾਵੇ। ਅਸੀਂ ਡੋਰ ਧਾਗਾ ਵੇਚ ਰਹੇ ਹਾਂ। ਜੋ ਸਰਕਾਰ ਨੇ ਇਹ ਕੰਮ ਕੀਤਾ ਹੈ, ਅਸੀਂ ਉਸ ਗੱਲ ਤੋਂ ਬਹੁਤ ਖੁਸ਼ ਹਾਂ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਵੇਂ ਲੱਗਦਾ ਹੈ, ਪਿਛਲੀ ਬਸੰਤ ਨਾਲੋਂ ਇਸ ਵਾਰ ਜਿਹੜੀ ਡੋਰ ਹੈ ਉਹ ਚਾਈਨਾ ਡੋਰੀ ਜ਼ਿਆਦਾ ਚੱਲੇਗੀ ਕਿ ਧਾਗਾ ਡੋਰੀ?
ਨਹੀਂ, ਬੱਚਿਆਂ ਦੇ ਵਿੱਚ ਆਪ ਹੀ ਉਤਸ਼ਾਹ ਹੈ ਵੀ ਸਾਨੂੰ ਸਿਰਫ ਧਾਗਾ ਡੋਰ ਦੇਵੋ, ਅਸੀਂ ਚਾਈਨਾ ਡੋਰ ਵਰਤਣੀ ਨਹੀਂ ਹੈ। ਬੱਚੇ ਸਾਨੂੰ ਖੁਦ ਕਹਿੰਦੇ ਨੇ ਵੀ ਅਸੀਂ ਸਿਰਫ ਧਾਗਾ ਡੋਰ ਲੈਣੀ ਹੈ।
ਜੋ ਪੁਲਿਸ ਵੱਲੋਂ ਵੀ ਚੈਕਿੰਗ ਕੀਤੀ ਜਾਂਦੀ ਹੈ, ਉਹ ਕਿੱਦਾਂ ਦਾ ਉਪਰਾਲਾ ਹੈ?
ਉਹ ਵੀ ਪੁਲਿਸ ਵੱਲੋਂ ਬਹੁਤ ਅੱਛਾ ਉਪਰਾਲਾ ਹੈ ਜੀ। ਉਹ ਕਹਿੰਦੇ ਸਿਰਫ ਚਾਈਨਾ ਡੋਰ ਨਾ ਵਰਤੋ, ਸਿਰਫ ਧਾਗਾ ਡੋਰ ਵਰਤੋ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਜਿਹੜੀ ਬਰੇਲੀ ਡੋਰ ਆ, ਧਾਗਾ ਡੋਰ, ਉਹਦੇ ਨਾਲ ਇੰਜੋਏ ਕਰੋ। ਚਾਈਨਾ ਡੋਰ ਨਾਲ ਬਿਲਕੁਲ ਪਤੰਗ ਨਾ ਚੜਾਓ। ਸਿਰਫ ਬਰੇਲੀ ਡੋਰ ਹੀ ਪਤੰਗ ਚੜਾਉਣਾ ਚਾਹੀਦਾ ਬੱਚਿਆਂ ਨੂੰ।
ਨਹੀਂ, ਨਹੀਂ ਜੀ, ਆਪਾਂ ਨੇ ਲੈਣੀ ਤਾਂ ਆਪਾਂ ਬਰੇਲੀ ਦੀ ਲੈਣੀ ਹੈ, ਮੋਟੀ ਡੋਰ ਲੈਣੀ ਆ। ਇਹਦਾ ਪਤੰਗ ਚੜਾਉਣ ਦਾ ਮਜ਼ੇ ਬਥੇਰੇ ਆ। ਇਹ ਹੱਥ ਕੱਟਣ ਤੋਂ ਵੀ ਬਚਦੀ ਹੈ, ਚਾਈਨਾ ਡੋਰ ਹੱਥ ਵੱਢਦੀ ਹੈ ਬਹੁਤ। ਆਹ ਡੋਰ ਵਧੀਆ ਫਸਟ ਕਲਾਸ ਡੋਰ ਹੈ।
ਦੇਖੋ, ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਆਪਣੇ ਇਲਾਕੇ 'ਚ, ਧੂਰੀ ਇਲਾਕੇ 'ਚ ਇਨਸ਼ੋਰ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਦੁਕਾਨਦਾਰ ਨਾ ਹੋਵੇ ਜਿਹੜਾ ਚਾਈਨਾ ਡੋਰ ਵੇਚ ਰਿਹਾ ਹੋਵੇ। ਜੋ ਸਾਡੇ ਧਿਆਨ 'ਚ ਇੱਕ ਬੰਦੇ ਦਾ ਆਇਆ ਸੀਗਾ, ਅਸੀਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਹੈ, ਜਿਹਦੇ ਨਾਲ ਸਾਰਿਆਂ ਨੂੰ ਇੱਕ ਵਾਰ ਸੁਨੇਹਾ ਮਿਲ ਗਿਆ ਵੀ ਕਾਨੂੰਨ ਇਸ ਵਾਰ ਬਹੁਤ ਸਖਤ ਹੈ ਇਸ ਚੀਜ਼ ਪਿੱਛੇ। ਤੇ ਇਨ ਕੇਸ ਜੇ ਕੋਈ ਵੀ ਬੰਦਾ ਜਾਂ ਕੋਈ ਵੀ ਦੁਕਾਨਦਾਰ ਹੁਣ ਵੀ ਚਾਈਨਾ ਡੋਰ ਜੇ ਵੇਚ ਰਿਹਾ ਹੋਵੇ ਤੇ ਕਿਸੇ ਵੀ ਇਨਸਾਨ ਨੂੰ, ਧੂਰੀ ਦੇ ਕਿਸੇ ਵੀ ਨਿਵਾਸੀ ਨੂੰ ਇਹ ਗੱਲ ਪਤਾ ਹੈ ਕਿ ਕੋਈ ਬੰਦਾ ਚਾਈਨਾ ਡੋਰ ਵੇਚ ਰਿਹਾ, ਤਾਂ ਉਸ ਦੀ ਇਤਲਾਹ ਤੁਰੰਤ ਦੇਵੇ। ਅਸੀਂ ਆਪਦੇ ਵੀ ਇੰਟੈਲੀਜੈਂਸ ਨਾਲ, ਹਿਊਮਨ ਇੰਟੈਲੀਜੈਂਸ ਨਾਲ ਅਸੀਂ ਵੀ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕੋਈ ਵੇਚ ਰਿਹਾ ਹੋਊਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ, ਮੈਂ ਫੇਰ ਕਹਿੰਦਾ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਅਸੀਂ ਕਰਾਂਗੇ। ਬਿਲਕੁਲ ਜੀ, ਅੱਡ ਅੱਡ ਟੀਮਾਂ ਦਾ ਗਠਨ ਕੀਤਾ ਹੋਇਆ ਸਾਰੇ ਧੂਰੀ ਆਪਣੇ ਇਲਾਕੇ ਦੇ ਵਿੱਚ, ਤੇ ਇਨ ਕੇਸ ਜੇ ਕੋਈ ਵੇਚ ਰਿਹਾ ਹੋਊਗਾ ਤਾਂ 100% ਅਸੀਂ ਉਸ ਬੰਦੇ ਨੂੰ ਛੱਡਦੇ ਨਹੀਂ।
ਪਹਿਲਾਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਮੌਕੇ ਇਹ ਕਹਿਣਾ ਚਾਹੂੰਗਾ ਕਿ ਪੂਰੇ ਦੇਸ਼ ਦੇ ਵਿੱਚ ਹੀ ਖਬਰਾਂ ਆ ਰਹੀਆਂ ਨੇ ਵੀ ਚਾਈਨਾ ਡੋਰ ਦੇ ਨਾਲ ਕੀ ਕੀ ਨੁਕਸਾਨ ਹੋ ਰਹੇ ਨੇਗੇ, ਕਿ ਕਿੰਨੇ ਹੀ ਲੋਕਾਂ ਨੂੰ ਜਾਨ ਤੋਂ ਜਾਂ ਫਿਰ ਪੰਛੀਆਂ ਨੂੰ, ਕਈ ਯਾਨੀ ਕਿ ਐਕਸੀਡੈਂਟਾਂ ਦਾ ਵੀ ਕਾਰਨ ਬਣੀ ਹੈ ਚਾਈਨਾ ਡੋਰ। ਸੋ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਪਲੀਜ਼ ਚਾਈਨਾ ਡੋਰ ਨੂੰ ਇਗਨੋਰ ਕਰੋ, ਬਿਲਕੁਲ ਨਾ ਖਰੀਦੋ, ਤਾਂ ਕਿ ਆਪਾਂ ਇਹਨਾਂ ਦੁਰਘਟਨਾਵਾਂ ਨੂੰ ਹੋਣ ਤੋਂ ਰੋਕ ਸਕੀਏ। ਅਤੇ ਨਾਲ ਹੀ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਆਪਣੇ ਪੁਰਾਣੇ ਕਲਚਰ ਵੱਲ ਵਧੀਏ, ਜਿਵੇਂ ਪਹਿਲਾਂ ਅਸੀਂ ਘਰਾਂ ਦੇ ਵਿੱਚ ਡੋਰਾਂ ਸੂਤਣ ਦਾ ਕੰਮ ਕਰਦੇ ਸੀ, ਬਰੇਲੀ ਦੀ ਡੋਰ, ਯਾਨੀ ਕਿ ਜੋ ਭਾਰਤੀ ਡੋਰ ਹੈਗੀ, ਜਿਹਦੇ ਨਾਲ ਪਤੰਗ ਚੜ੍ਹਾ ਕੇ ਇੱਕ ਆਨੰਦ ਵੀ ਆਉਂਦਾ ਹੁੰਦਾ ਸੀਗਾ, ਸਿਰਫ ਆਪਾਂ ਉਹਦੇ ਵੱਲ ਵਧੀਏ। ਅੱਜ ਅਸੀਂ ਆਪਣੇ ਦਫ਼ਤਰ ਪੰਜਾਬ ਗਊ ਸੇਵਾ ਕਮਿਸ਼ਨ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ ਦੇ ਦਫ਼ਤਰ ਦੇ ਵਿੱਚ ਅੱਜ ਡੋਰ ਸੂਤ ਕੇ ਅਸੀਂ ਇੱਕ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਆਓ ਆਪਦੀ ਸਵਦੇਸ਼ੀ ਡੋਰ ਅਪਣਾ ਕੇ ਆਪਣਾ ਤਿਉਹਾਰ ਮਨਾਈਏ।